ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਮਾਈਕ ਰਿਪੋਰਟ ਦੇ ਨਾਲ, ਮੈਂ ਰਾਜਵਿੰਦਰ ਭੋਤਨਾ। ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ, ਤਾਂ ਬਹੁਤ ਇੱਥੇ kisani ਦਾ ਜਿਹੜਾ ਇੱਕ ਗੰਭੀਰ ਸੰਕਟ ਵੀ ਚੱਲ ਰਿਹਾ, ਤਾਂ ਬਹੁਤ ਖੇਤੀ ਨੂੰ ਲੈ ਕੇ ਵੱਖ-ਵੱਖ ਜਿਹੜੀਆਂ ਸਮੱਸਿਆਵਾਂ ਨਾਲ ਜਿਹੜੀ kisani ਨਜਿੱਠ ਵੀ ਰਹੀ ਆ। ਤਾਂ ਉਹ ਸਾਰੇ ਦੇ ਦਰਮਿਆਨ ਵੀ ਜਿਹੜੇ ਕੁਝ ਪੰਜਾਬ ਦੇ ਵਿੱਚ ਇਦਾਂ ਦੇ ਕਿਸਾਨ ਨੇ ਜਿਹੜੇ ਖੇਤੀ ਦੇ ਨਾਲ ਜਿਵੇਂ ਸਹਾਇਕ ਧੰਦਿਆਂ ਦੀ ਗੱਲ ਆ ਜਾਂ ਹੋਰ ਸੈਲਫ ਇੰਪਲਾਇਡ ਕੰਮਾਂ ਦੀ ਗੱਲ ਆ, ਤਾਂ ਉਹਨੂੰ ਲੈ ਕੇ ਕਾਫੀ ਤਰ੍ਹਾਂ ਦੇ ਜਿਹੜੇ ਕੰਮ ਉਹ ਕਿਸਾਨਾਂ ਨੇ ਅਪਣਾਏ ਵੀ ਹੋਏ ਨੇ, ਤਾਂ ਕਿ ਜਿਹੜੀ ਖੇਤੀ ਦੇ ਨਾਲ ਨਾਲ ਉਹਨਾਂ ਦੀ ਜਿਹੜੀ ਆਮਦਨ ਦੇ ਵਿੱਚ ਵੀ ਚੋਖਾ ਵਾਧਾ ਹੋ ਸਕੇ ਤੇ ਉਹਨਾਂ ਨੂੰ ਜਿਹੜਾ ਇਸ ਤੋਂ ਇਲਾਵਾ ਹੋਰ ਵੀ ਉਹਦੇ ਵਿੱਚ ਕਾਫੀ ਗੱਲਾਂ, ਕਾਫੀ ਤੱਥ ਨੇ। ਤਾਂ ਇਸ ਟਾਈਮ ਅਸੀਂ punjabi ਯੂਨੀਵਰਸਿਟੀ ਪਟਿਆਲਾ ਦੇ ਪੁਸਤਕ ਮੇਲੇ ਵਿੱਚ ਮੌਜੂਦ ਹਾਂ, ਜਿੱਥੇ ਕਿ ਪੁਸਤਕਾਂ ਦੇ ਨਾਲ ਨਾਲ punjabi ਘਰ ਦਾ ਪੇਂਡੂ ਖਾਣੇ ਨੂੰ ਲੈ ਕੇ ਜਾਂ ਜਿਹੜਾ ਇੱਕ ਜਿਵੇਂ ਅੱਜ ਦੇ ਟਾਈਮ 'ਚ ਚੱਲਦਾ organic ਕਹਿ ਦਿੰਦੇ ਆ ਜਾਂ ਹੋਮ ਬੇਸਡ ਚੀਜ਼ਾਂ ਨੂੰ ਲੈ ਕੇ ਵੀ ਇੱਥੇ ਜਿਹੜੀਆਂ ਕਾਫੀ ਸਟਾਲਸ ਲੱਗੀਆਂ ਹੋਈਆਂ ਨੇ। ਤਾਂ ਅਸੀਂ ਇਸ ਟਾਈਮ ਇਹ ਵੀ ਇੱਕ ਅਹਿਮ ਅੰਗ ਆ ਪੰਜਾਬ ਦੇ ਵਿੱਚ ਖੇਤੀ, ਕਿਤਾਬਾਂ ਜਾਂ ਘਰ ਦਾ ਖਾਣਾ, ਇਹ ਇੱਕ ਸੱਭਿਆਚਾਰ ਦਾ ਵੀ ਹਿੱਸਾ ਰਹੇ ਨੇ। ਤਾਂ ਅਸੀਂ ਇਸ ਸਟਾਲ ਤੇ ਬੈਠੇ ਹਾਂ ਜ਼ਿਲ੍ਹਾ mansa ਤੋਂ ਬੀਰੋਕੇ ਕਲਾਂ ਪਿੰਡ ਤੋਂ ਜਿਹੜੇ ਸਾਡੇ ਨਾਲ ਵੀਰ ਨੇ ਪਿੰਡ ਬੀ ਦੇ ਨਾਲ, ਤੇ ਇਹਨਾਂ ਦਾ ਜਿਹੜਾ ਇੱਕ ਹੈਗਾ, ਤਾਂ ਉਹਨਾਂ ਨਾਲ ਆਪਾਂ ਵਿਸਥਾਰਪੂਰਵਕ ਗੱਲਬਾਤ ਕਰਾਂਗੇ ਤਾਂ ਕਿ ਇਹ ਸਾਰੇ ਦੀ ਇੱਕ ਜਿਹੜੀ ਜਾਗਰੂਕਤਾ ਜਾਂ ਨਵੇਂ ਕਿਸਾਨਾਂ ਨੇ ਇਹ ਕੰਮ ਕਿਵੇਂ ਸ਼ੁਰੂ ਕੀਤੇ ਜਾ ਸਕਦੇ ਆ, ਤਾਂ ਕਿਵੇਂ ਨਵਾਂ ਰਾਹ ਅਪਣਾਇਆ ਜਾ ਸਕਦਾ ਜਾਂ ਇਹਦੇ ਵਿੱਚ ਕੀ ਸਮੱਸਿਆਵਾਂ ਨੇ, ਕਿਵੇਂ ਨਜਿੱਠਿਆ ਜਾ ਸਕਦਾ, ਉਹ ਸਾਰੇ ਤੇ ਅਸੀਂ ਚਰਚਾ ਕਰਨ ਦੀ ਅਸੀਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਬਾਈ ਜੀ ਆਪਣਾ?
ਮੇਰਾ ਬਈ ਸਾਹਿਲ ਬਾਂਸਲ ਹੈਗਾ ਨਾਮ, ਤੇ ਜਿਹੜਾ ਇਹ ਪਿੰਡ ਬੀ ਦਾ ਕਨਸੈਪਟ ਹੈ ਇਹ ਬਾਈ ਗੁਰਵਿੰਦਰ ਦਾ ਹੈਗਾ, ਪਿੰਡ ਬੀਰੋਕੇ ਕਲਾਂ ਤੋਂ। ਇਹ ਬੇਸਿਕਲੀ ਇੱਕ ਸੈਲਫ ਹੈਲਪ ਗਰੁੱਪ ਹੈਗਾ ਜਿਹੜਾ ਆਪਾਂ ਮਤਲਬ ਪਿੰਡਾਂ 'ਚ ਸ਼ੁਰੂ ਹੋਇਆ ਸੀਗਾ, ਜਿਹੜਾ ਕਿ ਆਪਣੇ ਮਤਲਬ ਪੰਚਾਇਤੀ ਰਾਜ ਦੇ ਅਧੀਨ ਆਉਂਦਾ, ਐਕਟ ਦੇ ਅਧੀਨ ਆਉਂਦਾ।
ਠੀਕ ਹੈ ਜੀ, ਠੀਕ ਹੈ।
ਤਾਂ ਇਸ ਦੇ ਰਿਲੇਟਡ ਅਸੀਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜਿਵੇਂ ਅੱਜ ਕੱਲ੍ਹ ਜਿਹੜੀ ਜ਼ਹਿਰ ਆ ਰਿਹਾ ਆਪਣੇ ਕੋਲੇ, ਜ਼ਹਿਰ ਖਾ ਰਹੇ ਆ, ਜਾਂ ਫਿਰ ਜਿਹੜੇ ਜਵਾਕ, ਜਿਹੜੇ ਲੋਕ ਜਿਨ੍ਹਾਂ ਨੂੰ wheat ਤੋਂ ਐਲਰਜੀ ਹੈਗੀ, ਮਤਲਬ ਜਿਨ੍ਹਾਂ ਨੂੰ ਗਲੂਟਨ ਤੋਂ ਐਲਰਜੀ ਹੈ, ਬੇਸਿਕਲੀ ਕਣਕ ਤੋਂ ਐਲਰਜੀ ਹੈਗੀ, ਹਨਾ, ਤਾਂ ਉਹਨਾਂ ਵਾਸਤੇ ਇੱਕ ਇਹ ਮਤਲਬ ਵਰਦਾਨ ਹੈਗਾ ਇੱਕ ਤਰ੍ਹਾਂ ਦਾ।
ਕਣਕ ਤੋਂ ਐਲਰਜੀ ਬੇਸਿਕਲੀ,
ਜਿਹੜੇ ਸਾਡੇ ਪੁਰਾਣੇ ਅਨਾਜ ਕਹਿ ਦਿੰਦੇ ਹਾਂ, ਮੂਲ ਅਨਾਜ ਹੈ, ਅਸੀਂ ਉਹਨਾਂ ਨੂੰ ਬਾਬੇ ਨਾਨਕ ਵੇਲੇ, ਹਾਂਜੀ, ਜਿਹੜੀ ਆ ਹੁਣ ਜਿਵੇਂ ਕੋਦਰੇ ਦੀ ਖੇਤੀ ਸੀਗੀ, ਕੋਦਰੇ ਦੀ ਰੋਟੀ ਹੈ ਜਿਹੜੀ ਬਾਬੇ ਨਾਨਕ ਵੇਲੇ ਭਾਈ ਲਾਲੋ ਜੀ ਨੇ ਖਵਾਈ ਸੀਗੀ, ਹਨਾ।
ਜਿਹੜਾ ਉਹ ਬਾਬੇ ਨਾਨਕ ਵੇਲੇ ਕਹਿੰਦੇ ਹੁੰਦੇ ਸੀ ਵੀ ਕੋਦਰੇ ਦੀ ਖੇਤੀ ਕਰਦੇ ਰਹੇ ਨੇ।
ਤਾਂ ਉਸ ਤੋਂ ਹੀ ਅਸੀਂ ਥੋੜਾ ਹੋਰ ਅੱਗੇ, ਅੱਜ ਕੱਲ੍ਹ ਜਿਵੇਂ ਮਸ਼ੀਨੀ ਯੁੱਗ ਹੈਗਾ, ਉਹਨੂੰ ਅੱਗੇ ਵਧਾਉਂਦੇ ਹੋਏ ਕਰਦੇ ਹੋਏ ਅਸੀਂ ਇਹਦੇ ਬਿਸਕਿਟ ਤਿਆਰ ਕੀਤੇ ਹੈਗੇ, ਜਿਹੜੀ ਰਾਗੀ ਕੋਦਰੀ ਦੇ ਬਿਸਕਿਟ ਹੈਗੇ, ਬਿਸਕਿਟ ਤਿਆਰ ਕੀਤੇ ਆ, ਉਸ ਦੇ ਨਾਲ ਹੀ ਜਿਹੜੇ ਓਟਸ ਦੇ ਬਿਸਕਿਟ ਹੈਗੇ।
ਓਟਸ ਬੇਸਿਕਲੀ ਜਿਹੜਾ ਆਪਾਂ ਅੰਗਰੇਜ਼ੀ ਚ ਓਟਸ ਕਹਿੰਦੇ ਹੁੰਦੇ, punjabi ਚ ਜਿਹਨਾਂ ਨੂੰ ਜਿਉਂ ਕਹਿ ਦਿੰਦੇ ਹੈਗੇ, ਜਿਉਂ ਦੇ ਇਹ ਬਿਸਕਿਟ ਹੈਗੇ ਜਿਹੜੇ ਆਪਾਂ ਤਿਆਰ ਕੀਤੇ ਹੈਗੇ।
ਜਿਉਂ ਕਹਿ ਦਿੰਦੇ ਆ।
ਇਹ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ, ਇਹਨਾਂ 'ਚ ਕੋਈ ਮੈਦਾ ਨਹੀਂ ਹੈਗਾ।
ਇਹਨਾਂ ਦਾ ਫਿਰ ਜਿਵੇਂ ਆਪਾਂ ਤੁਸੀਂ ਤਿਆਰ ਕੀਤਾ ਇਹ ਬਿਸਕਟ, ਦੂਸਰੇ ਬਿਸਕਟਾਂ ਦੇ ਮੁਕਾਬਲੇ ਇਹਨਾਂ ਦੇ ਵਿੱਚ ਕੀ ਬਈ ਖਾਸੀਅਤ ਕਹਿ ਸਕਦੇ ਆਪਾਂ?
ਹਾਂਜੀ, ਇਹ ਜੀ ਖਾਸੀਅਤ ਇਹਨਾਂ 'ਚ ਇਹ ਹੈ, ਇਹਦੇ 'ਚ ਚਾਰ ਚੀਜ਼ਾਂ ਪਈਆਂ: ਰਾਗੀ, ਕੋਦਰਾ, ਦੇਸੀ ਘਿਓ ਤੇ ਸ਼ੱਕਰ। ਹੋਰ ਇਹਦੇ 'ਚ ਕੋਈ ਮਤਲਬ ਨਾ ਇਹਦੇ 'ਚ ਮੈਦਾ ਪਾਇਆ ਇਹਨੂੰ ਜੋੜਨ ਵਾਸਤੇ, ਨਾ ਇਹਦਾ ਸਵਾਦ ਬਣਾਉਣ ਵਾਸਤੇ ਆਪਾਂ ਐਡਿਡ ਸ਼ੂਗਰ ਪਾਈ ਹੈ, ਜਾਂ ਫਿਰ ਆਪਾਂ ਕਹਿ ਦਿੰਦੇ ਹਾਂ ਅੰਗਰੇਜ਼ੀ 'ਚ ਪ੍ਰੋਸੈਸਡ ਸ਼ੂਗਰ ਜਾਂ ਚਿੱਟੀ ਖੰਡ ਹੈ ਜਿਹੜੀ ਅੱਜ ਕੱਲ੍ਹ ਜ਼ਹਿਰ ਹੈ। ਤੁਸੀਂ ਪਹਿਲਾਂ ਵੀ ਇੰਟਰਵਿਊ 'ਚ ਸੁਣਿਆ ਹੋਊਗਾ ਕਿ ਚਿੱਟੀ ਖੰਡ ਅੱਜ ਕੱਲ੍ਹ ਜ਼ਹਿਰ ਦਾ ਕੰਮ ਕਿੰਨਾ ਕਰ ਰਹੀ ਹੈ, ਕਿੰਨਾ ਨਹੀਂ, ਹਨਾ। ਕੋਈ ਵੀ ਬ੍ਰਾਂਡਡ ਬਿਸਕੁਟ ਆਪਾਂ ਚੱਕ ਲਈਏ, ਉਹਦੇ 'ਚ 90% 80% ਮੈਦਾ ਹੁੰਦਾ ਹੀ ਹੁੰਦਾ। ਅਸੀਂ ਇਹ ਦਾਅਵਾ ਕਰਦੇ ਹਾਂ, ਸਾਡਾ ਇਹ ਜਿਹੜਾ ਬਿਸਕਟ ਹੈ ਇਹ 90% 100% ਹੈ ਜਿਹੜਾ organic ਹੈਗਾ, ਇਹਦੇ ਖਾਣ ਨਾਲ ਕੋਈ ਨੁਕਸਾਨ ਨਹੀਂ ਹੁੰਦਾ ਤੇ ਬਹੁਤ ਫਾਇਦੇਮੰਦ ਹੈ।
ਕੋਈ ਖਾਸ ਇਹਦੇ ਤੁਸੀਂ ਫਾਇਦੇ ਦੱਸ ਸਕਦੇ ਹੋ ਇਹ ਮੂਲ ਅਨਾਜ ਦੇ ਜਾਂ ਮੋਟੇ ਅਨਾਜ ਦੇ ਜਾਂ ਮਿਲਟ
ਮੂਲ ਅਨਾਜ ਦੇ ਜੀ ਫਾਇਦੇ ਬੇਸਿਕਲੀ ਇਹ ਇੱਕ ਤਾਂ ਦੂਜੇ ਅਨਾਜਾਂ ਦੇ ਮੁਕਾਬਲੇ ਜੀ ਇੱਕ ਤਾਂ ਇਹ ਹਾਈਬ੍ਰਿਡ ਨਹੀਂ ਹੁੰਦੀ ਪਹਿਲਾਂ ਤਾਂ, ਤੇ ਦੂਜੀ ਜਿਹੜੀ ਇਹਦੀ ਬਣਾਵਟ ਹੈ, ਬਣਾਵਟ ਹੀ ਉਸ ਤਰ੍ਹਾਂ ਵੀ ਜਿਹੜੇ ਆਪਣੇ ਐਟਮੋਸਫੇਅਰ ਦੇ ਹਿਸਾਬ ਨਾਲ ਹੈ, ਜੀਓਗ੍ਰਾਫੀਕਲ ਬਾਉਂਡਰੀਜ਼ ਦੇ ਹਿਸਾਬ ਨਾਲ ਹੈ, ਉਹ ਤਿਆਰ ਇੱਥੇ ਹੀ ਹੁੰਦੇ ਹੈਗੇ ਤੇ ਇੱਥੇ ਹੀ ਖਾਧੇ ਜਾਂਦੇ ਆ।
ਦੂਸਰੇ ਅਨਾਜ ਦੇ ਮੁਕਾਬਲੇ?
ਇਹਨਾਂ ਚੋਂ ਇਕੱਲਾ ਇੱਕ ਇਹ ਵਾਲਾ ਅਨਾਜ ਹੈਗਾ ਜਿਹੜਾ ਅਸੀਂ ਰਾਜਸਥਾਨ ਤੋਂ ਕਰਦੇ ਹਾਂ, ਮਤਲਬ ਲਿਆਉਂਦੇ ਹੈਗੇ। ਬਾਕੀ ਸਾਰੇ ਜਿਹੜੇ ਅਨਾਜ ਆ ਉਹ ਅੱਜ ਅਸੀਂ ਪੰਜਾਬ 'ਚ ਉਗਾਉਂਦੇ ਹਾਂ। ਜੇ ਕਿਸੇ ਵੀਰ ਭਰਾ ਨੇ, ਕਿਸੇ ਕਿਸਾਨ ਭਰਾ ਨੇ ਇਸ ਦੀ ਖੇਤੀ ਕਰਨੀ ਵੀ ਹੈ ਤਾਂ ਅਸੀਂ ਉਹਨੂੰ ਬੀਜ ਵੀ ਪ੍ਰੋਵਾਈਡ ਕਰਾਵਾਂਗੇ, ਨਾਲ ਪੂਰੀ ਉਹਨੂੰ ਨੌਲੇਜ ਵੀ ਦੇਵਾਂਗੇ, ਗਾਈਡੈਂਸ ਵੀ ਪੂਰੀ ਜੀ, ਪੂਰੀ ਗਾਈਡੈਂਸ ਅਸੀਂ ਦੇਵਾਂਗੇ ਉਹਨਾਂ ਨੂੰ।
ਮਤਲਬ ਕਿ ਗਾਈਡੈਂਸ ਵੀ ਪ੍ਰੋਵਾਈਡ।
ਸਾਡੇ ਜਿਹੜੇ ਤੇਲ ਹੈ, ਜਿਹੜੇ ਦੇਖੋ ਜੀ ਮਸਟਰਡ ਆਇਲ ਹੈ, ਮਸਟਰਡ ਆਇਲ ਆਮ ਜਿਹੜਾ ਆਇਲ ਹੈ ਇਹ ਮਾਰਕੀਟ 'ਚ ਤੁਹਾਨੂੰ 160 180 ਰੁਪਏ ਕਿਲੋ ਮਿਲ ਜਾਏਗਾ, ਲੀਟਰ ਮਿਲ ਜਾਏਗਾ, ਲੇਕਿਨ ਸਾਡਾ ਥੋੜਾ ਮਹਿੰਗਾ। ਪਰ ਮਹਿੰਗਾ ਇਹ ਇਸ ਕਰਕੇ ਨਹੀਂ ਹੈਗਾ ਵੀ ਇਹ ਸਾਡੀ ਮਾਰਕੀਟਿੰਗ ਹੈ ਫਿਰ ਕੁਝ ਵੀ, ਇਹਦੀ ਬਣਤਰ ਹੀ ਉਹੋ ਜਿਹੀ ਹੈ, ਇਹਦੇ ਰੇਟ ਹੀ ਉਨੇ ਹੈਗੇ, ਪਰ ਇਹਦੇ 'ਚ ਤੱਤ ਪੂਰੇ ਹੈ। ਤੁਹਾਨੂੰ ਇਹਦੇ 'ਚ ਕੋਈ ਕਮੀ ਨਹੀਂ ਮਿਲੇਗੀ, ਚਾਹੇ ਤੁਸੀਂ ਕਿਤੋਂ ਮਰਜ਼ੀ ਲੈਬ ਟੈਸਟ ਕਰਾਓ। ਸਾਡੇ ਸਾਰੇ ਪ੍ਰੋਡਕਟ ਤੁਸੀਂ ਦੇਖ ਸਕਦੇ ਹੋ ਫਸਾਈ ਟੈਸਟਡ ਹੈਗੇ, ਲਾਇਸੈਂਸ ਹੈ ਸਾਡੇ ਕੋਲ ਬਕਾਇਦਾ। ਹੋਰ ਤੁਹਾਨੂੰ ਦੱਸੀਏ, ਜਿਵੇਂ ਅੱਜ ਕੱਲ੍ਹ ਤੁਸੀਂ ਮੈਗੀ ਦਾ ਟ੍ਰੈਂਡ ਤਾਂ ਦੇਖਿਆ ਹੀ ਹੋਣਾ, ਬੱਚੇ ਅੱਜ ਕੱਲ੍ਹ ਮੈਗੀ ਖਾ ਕੇ ਰਾਜੀ ਹੈਗੇ, ਠੀਕ ਹੈ।
ਬਹੁਤ ਕੁਛ ਹੈ,
ਤੇ ਉਹਦੇ ਨਾਲ ਹੀ ਦੇਖੋ, ਇਹਦੇ ਨਾਲ ਹੀ ਟੇਸਟ ਮੇਕਰ ਹੈ। ਬਾਕੀ ਜਿਹੜੇ ਮੂਲ ਅਨਾਜ ਹੈ, ਮੂਲ ਅਨਾਜ 'ਚ ਬਾਕੀ ਅਨਾਜਾਂ ਨਾਲੋਂ ਜ਼ਿਆਦਾ ਤਾਕਤ ਹੈ, ਜ਼ਿਆਦਾ ਉਹਨੂੰ ਕੀ ਕਹਿੰਦੇ ਹੁੰਦੇ ਆਪਾਂ ਕਹਿ ਦਿੰਦੇ ਆ ਵੀ ਉਹਨਾਂ 'ਚ ਜ਼ਿਆਦਾ ਜ਼ੋਰ ਹੈਗਾ, ਫਾਈਬਰਸ ਵੈਲਿਊਜ਼ ਵੀ ਜ਼ਿਆਦਾ ਹੈ, ਗਲੂਟਨ ਵੈਲਿਊ ਇਹਨਾਂ 'ਚ ਬਹੁਤ ਨਾ ਮਾਤਰ ਹੈਗੀ, ਜਿਹਦੇ ਨਾਲ ਇਹ ਕੀ ਕਹਿੰਦੇ ਹੁੰਦੇ ਆ ਆਪਣੇ ਮੂਲ ਅਨਾਜ ਵੱਜਦੇ ਆ, ਫਿਰ ਮੋਟੇ ਅਨਾਜ ਵੱਜਦੇ ਆ।
ਫਾਈਬਰ ਵੀ ਲੱਗ। ਇਸ ਤਰ੍ਹਾਂ ਬਾਈ ਤੁਸੀਂ ਇਹ ਸ਼ੁਰੂ ਕੀਤਾ ਹੋਇਆ, ਜੇ ਕਿਸੇ ਕਿਸਾਨ ਨੇ ਜਾਂ ਕਿਸੇ ਨੇ ਵੀ ਇਹ ਸ਼ੁਰੂ ਕਰਨਾ ਹੋਵੇ ਵੀ ਇਹ ਕਿਵੇਂ ਸ਼ੁਰੂ ਕੀਤਾ ਜਾ ਸਕਦਾ, ਕਿੱਦਾਂ ਇਹ ਸਾਰਾ ਕੀ ਇਹਦਾ ਪ੍ਰੋਸੈਸ ਕੀ ਹੈ ਸ਼ੁਰੂ ਕਰਨ ਦਾ ਸੈਲਫ ਹੈਲਪ ਗਰੁੱਪ ਦਾ?
ਹਾਂਜੀ, ਦੇਖੋ ਜੇ ਇਹ ਜੀ ਅਸੀਂ ਜੁੜੇ ਤੇ ਤੁਸੀਂ ਸਾਡਾ ਜੇ ਬੋਰਡ ਪੜ੍ਹੋ, ਸਾਡਾ ਨਾਰਾ ਹੀ ਇਹੀ ਹੈ, ਵੋਕਲ ਫਾਰ the local.
ਜਿਹੜਾ ਵੋਕਲ ਦਾ ਮਤਲਬ ਜਿਹੜੇ ਲੋਕਲ ਕਿਸਾਨ ਆ, ਅਸੀਂ ਉਹਨਾਂ ਨੂੰ ਇਹੀ ਗਾਈਡੈਂਸ ਦੇਣਾ ਚਾਹੁੰਦੇ ਆ ਕਿ ਇੱਥੇ ਕਿਵੇਂ ਤੁਸੀਂ ਕਰ ਸਕਦੇ ਹੋ। ਤੁਸੀਂ PAU university ਹੈਗੀ ਹੈ, ਪੰਜਾਬ agriculture ਯੂਨੀਵਰਸਿਟੀ, ਉਹਦੇ ਨਾਲ ਜੁੜੋ।
ਹੈਗੀ ਹੈ ਜੀ, ਹੈਗੀ ਹੈ।
ਅਸੀਂ ਵੀ ਉਹਦੇ ਕਲੱਬ ਦੇ ਮੈਂਬਰ ਹੈਗੇ, ਠੀਕ ਹੈ। ਬਾਕੀ ਸਾਡੀ ਬੁਢਲਾਡਾ ਜਿਹੜੀ ਹੈਗੀ ਹੈ natural ਫਾਰਮਰਜ਼ ਐਸੋਸੀਏਸ਼ਨ ਹੈਗੀ, ਉਹਦੇ ਨਾਲ ਜੁੜੋ, ਠੀਕ ਹੈ। ਸਾਡੇ ਨਾਲ ਗੱਲ ਕਰੋ, ਸਾਡੇ ਨੰਬਰ ਲਓ ਤੇ ਅਸੀਂ ਉਹਨਾਂ ਨੂੰ ਪੂਰੀ ਗਾਈਡੈਂਸ ਪ੍ਰੋਵਾਈਡ ਕਰਾਂਗੇ ਵੀ ਕਿਵੇਂ ਤੁਸੀਂ ਇਹ ਸਟਾਰਟਅਪ ਨੂੰ ਕਰ ਸਕਦੇ ਹੋ। ਮੇਨਲੀ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਫਾਰਮਰਸ ਨੂੰ ਕਿ ਇਹ ਇਕੱਲੀ farming 'ਚ ਪੈਸਾ ਨਹੀਂ ਹੈਗਾ। ਤੁਸੀਂ farming ਆਪਾਂ ਕਹਿ ਦਿੰਦੇ ਹਾਂ ਵੀ punjab ਇੱਕ ਖੇਤੀ ਪ੍ਰਧਾਨ ਸੂਬਾ ਹੈ। ਤੁਸੀਂ ਇਹ ਨਾ ਦੇਖੋ ਇਕੱਲਾ farming 'ਚ ਪੈਸਾ, ਜਿਹੜਾ ਪੈਸਾ ਹੈਗਾ ਉਹ ਪ੍ਰੋਸੈਸਿੰਗ ਦੇ ਵਿੱਚ ਹੈ। ਤਾਂ ਇਹੀ ਮੈਂ ਫਾਰਮਰਸ ਨੂੰ ਕਹੂੰਗਾ ਕਿ ਤੁਸੀਂ ਪ੍ਰੋਸੈਸਿੰਗ ਦੇ ਵਿੱਚ ਵੱਧ ਤੋਂ ਵੱਧ ਜਾਓ, ਟ੍ਰੇਨਿੰਗਸ ਲਓ ਜਾ ਕੇ। ਬਹੁਤ ਬਹੁਤ ਆਪਣੇ ਕੋਲ ਇੰਸਟੀਚਿਊਟ ਹੈ ਵੱਡੇ ਵੱਡੇ।
ਜਿਵੇਂ ਇਹ millets ਦੀ ਕੋਈ punjab PAU ਹੀ ਟ੍ਰੇਨਿੰਗ ਦਿੰਦੀ ਆ ਜਾਂ ਕੋਈ ਵੱਖਰੇ ਤੌਰ ਤੇ ਵੀ ਕੋਈ ਹੋਰ ਤੁਸੀਂ?
ਹਾਂਜੀ, ਬਾਈ ਗੁਰਵਿੰਦਰ ਨਾਲ ਤੁਸੀਂ ਗੱਲ ਕਰੋਗੇ ਜਦੋਂ ਤੁਹਾਨੂੰ ਦੱਸਣਗੇ, ਉਹ 14 14 15 15 ਦਿਨਾਂ ਦੇ, 6 6 ਮਹੀਨੇ ਦੇ ਕੋਰਸ ਲਗਾ ਕੇ ਆਏ ਆ, ਫਿਰ ਹੀ ਉਹਨਾਂ ਨੇ ਜਾ ਕੇ ਸਾਰਾ ਕਨਸੈਪਟ ਸ਼ੁਰੂ ਕੀਤਾ। ਤੁਸੀਂ YouTube ਖੋਲੋਗੇ, YouTube ਤੇ ਵੀ ਤੁਹਾਨੂੰ ਸਾਰੀ ਇਹਦੀ ਜਾਣਕਾਰੀ ਮਿਲ ਸਕਦੀ ਹੈਗੀ। ਕਿਤੇ ਵੀ ਮਤਲਬ ਤੁਸੀਂ ਵਿਜ਼ਿਟ ਕਰੋਗੇ, ਸਾਈਟਸ ਹੈਗੀਆਂ PAU ਦੀਆਂ, ਜਿਹੜੀਆਂ ਸਾਈਟਸ ਆ ਉਹਨਾਂ ਦੇ ਆਰਟੀਕਲ ਖੋਲ ਕੇ ਦੇਖੋ, ਉਹਨਾਂ 'ਚ ਤੁਹਾਨੂੰ ਸਭ ਪਤਾ ਲੱਗੇਗਾ ਵੀ ਇਹ ਕਿਵੇਂ ਮਤਲਬ millets ਦੀ ਖੇਤੀ ਕਿਵੇਂ ਸ਼ੁਰੂ ਕੀਤੀ ਜਾ ਸਕਦੀ ਹੈ ਤੇ ਇਹਦੇ ਤੋਂ ਕਿਵੇਂ ਆਪਾਂ ਫਰਦਰ ਫਾਇਦੇ ਲੈ ਸਕਦੇ ਹਾਂ।
ਇਹਦੇ ਵਿੱਚ ਬਈ ਤੁਸੀਂ ਵੀ ਇਹਦੇ ਵਿੱਚ ਜਿਵੇਂ ਕੰਮ ਲਾ ਲਈਏ ਕੋਈ ਵੀ ਆਪਾਂ, ਇਹਦੇ ਵਿੱਚ ਕੋਈ ਮੁੱਖ ਸਮੱਸਿਆਵਾਂ ਕੀ ਨੇ?
ਹਾਂਜੀ,
ਬੇਸਿਕਲੀ ਜਿਹੜੀ ਇੱਕ ਮਾਰਕੀਟਿੰਗ ਦੀ ਪ੍ਰੋਬਲਮ ਜ਼ਿਆਦਾ ਕਿਸਾਨ ਨੂੰ ਆਉਂਦੀ ਹੁੰਦੀ ਆ ਫਿਰ।
ਬੇਸਿਕਲੀ ਜਿਹੜਾ ਆਪਾਂ ਇਹ ਗੱਲ ਕਹਿ ਦਿੰਦੇ ਆ ਵੀ ਜਿਹੜਾ ਭਾਰਤ ਹੈ, ਭਾਰਤ ਇੱਕ ਗਲੋਬਲਾਈਜ਼ਡ ਕੰਟਰੀ ਹੈ, ਵੀ ਇੱਥੋਂ ਵੱਖ-ਵੱਖ ਦੇਸ਼ਾਂ ਤੋਂ ਆ ਕੇ ਲੋਕ ਲਿਆ ਕੇ ਪ੍ਰੋਡਕਟ ਵੇਚ ਸਕਦੇ ਆ, ਤੇ ਇੱਥੋਂ ਦੇ ਜਿਹੜੇ ਲੋਕ ਹੈ ਉਹ ਰੇਟ ਤੇ ਜ਼ਿਆਦਾ ਡਿੱਗਦੇ ਆ। ਤਾਂ ਸਭ ਤੋਂ ਵੱਡੀ ਦਿੱਕਤ ਇਹੀ ਹੈ, ਰੇਟ ਨਹੀਂ ਮਿਲਦੇ ਵੀਰੇ। ਅਸੀਂ ਹੁਣ ਅੱਜ ਇੱਥੇ ਲਾਈ ਹੈ, ਠੀਕ ਹੈ, ਸਾਨੂੰ ਰਿਸਪੌਂਸ ਬਹੁਤ ਵਧੀਆ ਮਿਲ ਰਿਹਾ। ਬਹੁਤ ਬਹੁਤ ਧੰਨਵਾਦ ਹੈ punjabi ਯੂਨੀਵਰਸਿਟੀ ਦਾ, ਜਿਹਨੇ ਸਾਨੂੰ ਇੱਥੇ ਸਟਾਲ ਲਾਉਣ ਵਾਸਤੇ ਜਗ੍ਹਾ ਦਿੱਤੀ, ਸਾਨੂੰ ਇੰਨਾ ਮਾਣ ਇੱਜ਼ਤ ਬਖਸ਼ਿਆ। ਪਰ ਨਾਲ ਇਹ ਵੀ ਹੈ ਕਿ ਲੋਕਾਂ ਦੇ ਮਨ 'ਚ ਅੱਜ ਵੀ ਇਹ ਵਹਿਮ ਰਹਿੰਦਾ, ਜੇ ਬਾਜ਼ਾਰ 'ਚ 180 ਦਾ ਮਿਲ ਸਕਦਾ ਤਾਂ ਤੁਸੀਂ 280 ਦਾ ਤੇਲ ਕਿਉਂ ਵੇਚ ਰਹੇ ਹੋ, 100 ਰੁਪਏ ਮਹਿੰਗਾ ਕਿਉਂ ਹੈ? ਪਰ ਲੋਕਾਂ ਨੂੰ ਇਹ ਸਮਝਣੀ ਜ਼ਰੂਰੀ ਹੈ ਕਿ ਉਹ ਜ਼ਹਿਰ ਹੈ ਜਾਂ ਫਿਰ ਉਹ ਮਤਲਬ ਉਹਨਾਂ 'ਚ ਉਹੋ ਜਿਹੇ ਤੱਤ ਨਹੀਂ ਹੈਗੇ ਜਿਹੜੀਆਂ ਸਾਡੀਆਂ ਚੀਜ਼ਾਂ 'ਚ ਤੱਤ ਹੈਗੇ ਆ। ਅਸੀਂ ਇਹੀ ਗੱਲ ਕਹਿੰਦੇ ਆ ਕਿ ਖਾਓ ਤੇ ਫਿਰ ਪਤਾ ਲੱਗੂ ਤੇ ਫਿਰ ਸਾਡੇ ਕੋਲ ਵਾਪਸ ਆਓ।
ਤੁਸੀਂ ਜਿਸ ਤਰ੍ਹਾਂ ਹੁਣ ਯੂਨੀਵਰਸਿਟੀ ਦੇ ਵਿੱਚ ਇਹ ਸਟਾਲ ਲਗਾ ਰਹੇ ਆ, ਹੋਰ ਵੀ ਕਿੱਥੇ ਕਿੱਥੇ ਤੁਸੀਂ?
ਸਾਡਾ ਮੰਤਵ ਯੂਨੀਵਰਸਿਟੀ 'ਚ ਸਟਾਲ ਲਗਾਉਣ ਦਾ ਇਕੱਲਾ ਸਾਡੀ ਸੇਲ ਕਰਨਾ ਨਹੀਂ ਹੈ। ਅਸੀਂ ਲੋਕਾਂ ਨੂੰ ਇੱਥੇ ਆਏ ਵੱਖ-ਵੱਖ ਪਿੰਡਾਂ ਤੋਂ ਜਾਂ ਫਿਰ ਵੱਖ-ਵੱਖ ਯੂਨੀਵਰਸਿਟੀਆਂ ਤੋਂ ਜਾਗਰੂਕ ਕਰਨ ਆਏ ਹੈ ਕਿ ਆਪਦੇ ਪਿੰਡਾਂ 'ਚ, ਆਪਦੇ ਘਰਾਂ 'ਚ ਜਾ ਕੇ ਇਹੋ ਜਿਹੇ ਸੈਲਫ ਹੈਲਪ ਗਰੁੱਪ ਚਲਾਓ ਤਾਂ ਕਿ ਇਹ ਤੁਹਾਡੀ ਆਪਦੀ ਇਨਕਮ 'ਚ ਵਾਧਾ ਹੋਵੇ ਤੇ punjab ਇੱਕ ਨਵੀਆਂ ਉਚਾਈਆਂ ਤੇ ਪਹੁੰਚੇ ਤੇ ਇੱਕ ਕੀ ਕਹਿੰਦੇ ਹੁੰਦੇ ਆ ਵੀ ਜਿਹੜੀ ਸਰਕਾਰ ਦੀਆਂ ਸਕੀਮਾਂ ਉਹਨਾਂ ਦਾ ਆਪਾਂ ਫਾਇਦਾ ਲੈ ਸਕੀਏ।
ਹਾਂ, ਮੈਂ ਉਹੀ ਸਵਾਲ ਕਰਨੇ ਲੱਗਿਆ ਸੀ ਵੀ ਸਰਕਾਰ ਦਾ ਇਹਦੇ ਵਿੱਚ ਕਿੰਨੀ ਕੁ ਹੈਲਪ ਆ, ਕਿੰਨਾ ਕੁ ਹੈਲਪਫੁੱਲ, ਕਿਸ ਤਰ੍ਹਾਂ ਦੀ ਹੈਲਪ ਕਰਦੀ ਹੈ ਸਰਕਾਰ?
ਸਰਕਾਰ ਦਾ ਬਹੁਤ ਜ਼ਿਆਦਾ ਮਤਲਬ ਜੇ ਤੁਸੀਂ ਸਰਕਾਰੀ ਮੇਲਿਆਂ ਤੇ ਜਦੋਂ ਤੁਸੀਂ ਜਾਂਦੇ ਹੋ ਤਾਂ ਉਹਦੇ ਵਿੱਚ ਕੀ ਕਹਿੰਦੇ ਹੁੰਦੇ, ਜਦੋਂ ਤੁਸੀਂ ਸੈਲਫ ਹੈਲਪ ਗਰੁੱਪ ਦੇ ਦੁਆਰਾ ਰਜਿਸਟਰ ਕਰਕੇ,
ਨਹੀਂ, ਸੈਲਫ ਉਹ ਸੈਲਫ ਹੈਲਪ ਗਰੁੱਪ ਬਣਾਉਣ ਦੇ ਵਿੱਚ ਵੀ ਉਹ ਕੀ ਪ੍ਰੋਸੈਸ ਆ ਸਰਕਾਰ ਦਾ, ਉਹ
ਉਹਦੇ 'ਚ ਹੀ ਆਪਾਂ ਨੂੰ ਸਰਕਾਰ ਨਾਲ ਜਿਹੜਾ ਹੈਗਾ ਆਪਾਂ ਨੂੰ ਰਜਿਸਟਰ, ਆਪਾਂ ਨੂੰ ਡਿਪਾਰਟਮੈਂਟ ਆਫ ਸੋਸ਼ਲ ਸਰਵਿਸਿਜ਼ ਹੁੰਦਾ ਇਹ, ਉਹਦੇ ਨਾਲ DSSO ਕਹਿ ਦਿੰਦੇ, ਉਹਦੇ ਨਾਲ ਕੰਟੈਕਟ।
ਕਿਹੜੇ ਡਿਪਾਰਟਮੈਂਟ ਨਾਲ ਕੰਟੈਕਟ ਕਰਨਾ ਪੈਂਦਾ?
ਬਾਕੀ DC office ਚੱਲ ਜਾਂਦੇ ਆਪਾਂ, DC office ਜਾ ਕੇ ਆਪਾਂ ਜਿਹੜੇ ਸੁਵਿਧਾ ਕੇਂਦਰ ਆ, ਸਾਂਝ ਕੇਂਦਰ, ਸਿੰਗਲ ਵਿੰਡੋ ਡਿਸਪੋਜ਼ਲ ਜਿਹਨੂੰ ਕਹਿ ਦਿੰਦੇ ਆ, ਉੱਥੇ ਜਾਓ, ਉੱਥੇ ਜਾ ਕੇ ਦੱਸੋ ਵੀ ਅਸੀਂ ਇੱਦਾਂ ਕਰਕੇ SHG register ਕਰਾਉਣਾ ਚਾਹੁੰਦੇ ਹਾਂ, ਤੁਹਾਨੂੰ ਸਾਰੀ ਕਾਰਵਾਈ ਦੱਸ ਦੇਣਗੇ A to Z ਵੀ ਕੀ ਕਾਰਵਾਈ ਹੈਗੀ ਕੀ ਨਹੀਂ।
ਸਰਕਾਰ ਦਾ ਉਹਦੇ ਵਿੱਚ ਕੋਈ ਫਾਈਨੈਂਸ਼ੀਅਲੀ ਸਪੋਰਟ ਵੀ ਹੁੰਦੀ ਹੈ ਸੈਲਫ ਹੈਲਪ ਗਰੁੱਪ?
ਸਰਕਾਰ ਦੀ ਫਾਈਨੈਂਸ਼ੀਅਲੀ ਸਪੋਰਟ ਇਹ ਹੈ, ਸਰਕਾਰ ਫ੍ਰੀ ਫੰਡਸ ਲੋਨ ਪ੍ਰੋਵਾਈਡ ਕਰਦੀ ਹੈ। ਬਾਕੀ ਕੰਪਨੀਜ਼ ਦਾ ਬਹੁਤ ਹੈ, ਕੰਪਨੀਜ਼ ਜਿਹੜੀਆਂ ਹੈਗੀਆਂ, ਕੰਪਨੀਜ਼ 'ਚ ਇੱਕ ਫੰਡ ਹੁੰਦਾ CSR fund, company responsibility fund scheme ਹੁੰਦੀ ਹੈਗੀ, ਜਿਹਦੇ ਵਿੱਚ ਕਿ ਉਹ ਪੈਸੇ ਕੁਝ ਕੱਢਦੇ ਹੈਗੇ ਵੀ ਅਸੀਂ ਸੁਸਾਇਟੀ ਦੀ ਰਿਸਪੌਂਸਿਬਿਲਟੀ ਵਾਸਤੇ, ਸੁਸਾਇਟੀ ਦੀ ਰਿਸਪੌਂਸਿਬਿਲਟੀਜ਼ ਪੂਰਾ ਕਰਨ ਵਾਸਤੇ ਲਾਵਾਂਗੇ, ਤਾਂ ਉਹ ਫੰਡ ਨੂੰ ਅਸੀਂ ਯੂਟੀਲਾਈਜ਼ ਕਰ ਸਕਦੇ ਹਾਂ। ਜੇ ਸਾਡਾ ਪ੍ਰੋਜੈਕਟ ਵਧੀਆ ਹੈ, ਜੇ ਸਾਡੇ ਪ੍ਰੋਜੈਕਟ 'ਚ ਦਮ ਹੈ, ਤਾਂ ਕੰਪਨੀਜ਼ ਪੈਸਾ ਦੇਣਗੀਆਂ ਤਾਂ ਸਾਡੇ ਵਿੱਚ ਇਨਵੈਸਟ ਕਰਨਗੀਆਂ, ਜਿਹਦੇ ਨਾਲ ਕਿ SHG ਹੋਰ ਗਰੋ ਕਰ ਸਕਦਾ।
ਤੇ ਆਖਰ ਤੇ ਬਾਈ ਤੁਸੀਂ ਹੁਣ ਕੀ ਮੈਸੇਜ ਦੇਣਾ ਚਾਹੁੰਦੇ ਹੋ? ਇੱਕ ਇੱਥੋਂ ਆਪਾਂ ਯੂਨੀਵਰਸਿਟੀ ਬੈਠੇ ਆ ਵੀ ਕੀ?
ਅਸੀਂ ਯੂਨੀਵਰਸਿਟੀ ਮੈਂ ਤਾਂ ਇਹੀ ਕਹਿਣਾ ਚਾਹੂੰਗਾ, ਵੱਧ ਤੋਂ ਵੱਧ ਪੜ੍ਹੋ, ਵੱਧ ਤੋਂ ਵੱਧ ਟ੍ਰੇਨਿੰਗਸ ਲਓ, ਸਕਿੱਲਸ ਲਓ, ਕਿਉਂਕਿ ਅੱਜ ਦਾ ਜਿਹੜਾ ਯੁੱਗ ਹੈ, ਜੇ ਆਪਾਂ ਚੀਨ ਨਾਲ ਕੰਪੇਅਰ ਕਰਦੇ ਹਾਂ ਭਾਰਤ ਨੂੰ, ਜਾਂ ਫਿਰ ਆਪਾਂ ਹੋਰ ਇੱਕ ਸਮਰਿੱਧ ਕੰਟਰੀ ਦੇਸ਼ਾਂ ਨਾਲ ਆਪਾਂ ਕੰਪੈਰੀਜ਼ਨ ਕਰੀਏ ਭਾਰਤ ਦਾ ਜਾਂ ਫਿਰ ਪੰਜਾਬ ਦਾ, ਤਾਂ ਉਹਦੇ ਵਿੱਚ ਕਮੀ ਆਉਂਦੀ ਹੈ ਸਕਿੱਲਸ ਦੀ।
ਹਾਂ,
ਆਪਣੇ ਲੋਕਾਂ ਨੂੰ ਅੱਜ ਬਹੁਤ ਜ਼ਿਆਦਾ ਲੋੜ ਹੈ ਕਿ ਲੋਕ ਪੜ੍ਹਨ ਤੇ ਸਕਿੱਲਡ ਹੋਣ, ਤਾਂ ਕਿ ਜੋ ਹੈ ਆਪਾਂ ਫਿਰ ਇੱਕ ਦੁਬਾਰਾ ਮਤਲਬ ਕੀ ਕਹਿੰਦੇ ਹੁੰਦੇ ਆ, ਉਸ ਉਚਾਈਆਂ ਤੇ ਪਹੁੰਚ ਸਕੀਏ ਜਿਹੜਾ ਨਾਮ ਆਪਣਾ ਪੰਜਾਬ ਦਾ ਪਹਿਲਾਂ ਵੀ ਸੀ। ਬਾਕੀ ਤੇ ਇਹੀ ਗੱਲ ਕਹੂੰਗਾ, ਪੰਜਾਬ ਦਾ ਨਾਮ ਅੱਜ ਵੀ ਓਨਾ ਹੀ ਹੈ, ਪਰ ਲੇਕਿਨ ਉਸ ਉਚਾਈਆਂ ਨੂੰ ਫਿਰ ਦੁਹਰਾਉਣ ਲਈ ਆਪਾਂ ਨੂੰ ਕੁਛ ਨਾ ਕੁਛ ਅਲੱਗ ਕਰਨਾ ਪਊਗਾ।
ਇੱਕ ਬਾਈ ਤੁਸੀਂ ਆਪਣਾ ਕੰਟੈਕਟ ਜ਼ਰੂਰ ਬੋਲ ਦਿਓ, ਜਿਸ ਕਿਸੇ ਨੂੰ ਕਈ ਵਾਰੀ ਕੋਈ ਹੈਲਪ ਹੁੰਦੀ ਆ ਟ੍ਰੇਨਿੰਗ ਦੀ, ਇੱਕ ਵਾਰ ਵੋਕਲੀ ਤੌਰ ਤੇ ਤੁਸੀਂ ਬੋਲੇ ਦਿਓ।
ਦੇਖੋ ਜੀ, ਸਾਡਾ ਬੀਰੋ ਕੇ ਪਿੰਡ ਹੈ, ਬਾਈ ਗੁਰਵਿੰਦਰ ਸਿੰਘ ਜੀਆਂ ਦਾ ਨੰਬਰ ਹੈਗਾ 9417745266। ਮੈਂ
941745
266। ਬਾਕੀ ਤੁਹਾਡੀ ਉਹਦੇ ਤੇ ਵੀ ਡਿਸਕ੍ਰਿਪਸ਼ਨ 'ਚ ਵੀ ਆ ਜਾਏਗਾ ਨੰਬਰ।
ਉਹ 'ਚ ਡਿਸਕ੍ਰਿਪਸ਼ਨ 'ਚ ਆਪਾਂ ਹਾਂ ਪਾ ਦੇਵਾਂਗੇ ਨੰਬਰ।
ਹਾਂਜੀ, ਇੱਥੇ ਸਾਰੇ ਪ੍ਰੋਡਕਟਸ ਆ ਜਿਹੜੇ ਸਾਰੇ ਲੱਕੜ ਦੇ ਘੋਲੂ ਨਾਲ ਹੀ ਆਪਾਂ ਜਿਹੜੇ ਤੇਲ ਆ ਲੱਕੜ ਦੇ ਘੋਲੂ ਨਾਲ ਹੀ ਕੱਢਦੇ ਹੈਗੇ, ਜਿਵੇਂ ਪੁਰਾਣੇ ਟਾਈਮਾਂ 'ਚ ਆਪਾਂ ਕਰਦੇ ਸੀਗੇ। ਕੋਈ ਇਹਨਾਂ 'ਚ ਕੈਮੀਕਲ ਨਹੀਂ ਐਡ ਕਰਦੇ, ਕੋਈ ਇਹਨਾਂ 'ਚ ਪ੍ਰੀਜ਼ਰਵੇਟਿਵ ਨਹੀਂ ਐਡ ਕਰਦੇ, ਜਿੱਦਾਂ ਹੈ ਚੀਜ਼ ਤੁਹਾਡੇ ਕੋਲ ਉੱਦਾਂ ਹੋਊਗੀ।
ਇਹ ਅਸੀਂ ਯੂਨੀਵਰਸਿਟੀ ਬੈਠੇ ਆ, punjabi ਯੂਨੀਵਰਸਿਟੀ ਪਟਿਆਲਾ ਤੋਂ। ਤਾਂ ਸਾਡਾ ਇਸ ਵੀਡੀਓ ਦਾ ਮਕਸਦ ਕਰਨ ਦਾ ਇਹ ਆ ਵੀ ਇੱਕ ਜਿਹੜੀ ਮੂਲ ਅਨਾਜ, ਪੁਰਾਣੇ ਅਨਾਜ ਜਿਹਨੂੰ ਕਹਿ ਦਿੰਦੇ ਆ, ਕੰਗਣੀ, ਹਰੀ ਕੰਗਣੀ, ਕੋਧਰਾ, ਉਹਨੂੰ ਲੈ ਕੇ ਜਿਹੜਾ ਇੱਕ ਉਹਦੀ ਕੀ ਉਹਦੇ ਫਾਇਦੇ ਨੇ, ਜਾਂ ਜਿਹੜੇ ਸਟਾਰਟਅਪਸ ਨੇ, ਨਵੇਂ ਕੋਈ ਯੂਥ ਆ ਜਾਂ ਨਵਾਂ ਕਿਸਾਨ ਕੋਈ ਕੰਮ ਸ਼ੁਰੂ ਕਰਨਾ ਚਾਹੁੰਦਾ, ਸਰਕਾਰ ਦੀਆਂ ਬਹੁਤ ਸਕੀਮਾਂ ਨੇ ਸੈਲਫ ਹੈਲਪ ਗਰੁੱਪ ਦੇ ਮਾਧਿਅਮ ਰਾਹੀਂ, ਜਿਹੜੀਆਂ ਸਟਾਲਸ ਵੀ ਉਹ ਸਰਕਾਰ ਪ੍ਰੋਵਾਈਡ ਕਰਾਉਂਦੀ ਆ ਪੂਰੇ ਭਾਰਤ ਲੈਵਲ ਤੇ, ਜਿਹੜੇ ਇਹ ਇੱਕ ਬੜੀਆਂ ਸੈਲਫ ਇੰਪਲਾਇਡ ਦੇ ਲਈ ਬੜੀਆਂ ਸਕੀਮਾਂ ਨੇ ਸਰਕਾਰ ਦੀਆਂ। ਤਾਂ ਸਾਡਾ ਇਹੀ ਮੰਤਵ ਆ ਵੀ ਜੇ ਕੋਈ ਨਵਾਂ ਰੁਜ਼ਗਾਰ ਜਾਂ ਨਵੀਂ ਤਰ੍ਹਾਂ ਦਾ ਕੋਈ ਇਨੀਸ਼ੀਏਟਿਵ ਕਰਨਾ ਚਾਹੁੰਦਾ ਕਿਸਾਨ, ਤਾਂ ਉਹਨਾਂ ਨੂੰ ਕੋਈ ਸਮੱਸਿਆ ਨਾ ਆ ਸਕੇ। ਤਾਂ ਅਸੀਂ ਇਹ ਕੰਟੈਕਟ ਨੰਬਰ ਡਿਸਕ੍ਰਿਪਸ਼ਨ 'ਚ ਵੀ ਪਾ ਦੇਵਾਂਗੇ। ਜੇ ਕਿਸੇ ਨੂੰ millets ਦੇ ਰਿਲੇਟਡ ਜਾਂ ਇਸ ਪ੍ਰੋਡਕਟਸ ਦੇ ਰਿਲੇਟਡ ਜਾਂ ਉਹਨਾਂ ਨੂੰ ਕੋਈ ਪ੍ਰੋਡਕਟਸ ਦੀ ਖਰੀਦਣ ਦੀ ਲੋੜ ਆ ਜਾਂ ਕਿਸੇ ਟ੍ਰੇਨਿੰਗ ਦੀ ਲੋੜ ਆ ਜਾਂ ਕੰਮ ਸ਼ੁਰੂ ਕਰਨ ਦੀ ਲੋੜ ਆ, ਤਾਂ ਤੁਸੀਂ ਇਹਨਾਂ ਨਾਲ ਜਿਹੜਾ ਉਹ ਕੰਟੈਕਟ ਕਰ ਸਕਦੇ ਹੋ ਤੇ ਇਸ ਕੰਮ ਦੇ ਵਿੱਚ ਤੁਸੀਂ ਵੀ ਜਿਹੜਾ ਇੱਕ ਹਿੱਸਾ ਪਾ ਸਕਦੇ ਹੋ। ਜਿਸ ਮਕਸਦ ਦੇ ਨਾਲ ਇਹ ਵੀਰ ਸਾਹਿਲ ਉਹਨਾਂ ਨੇ ਇੱਥੇ ਦੱਸਿਆ, ਜਿਹੜਾ ਵੋਕਲ ਫਾਰ ਲੋਕਲ ਫਾਰਮਰਸ ਜਿਹੜਾ ਇਹਨਾਂ ਦਾ ਹੈਗਾ, ਤਾਂ ਇਹ ਸਾਰੇ ਦੇ ਵਿੱਚ ਸਾਡਾ ਮਕਸਦ ਜਿਹੜਾ ਇਸ ਇੱਕ ਚੰਗੀ ਚੀਜ਼ ਨੂੰ ਇਹੀ ਸੀਗਾ ਜਾਗਰੂਕਤਾ ਲਈ ਤੇ ਨਵੇਂ ਜਿਹੜੇ ਫਾਰਮਰਸ ਆ ਉਹਨਾਂ ਨੂੰ ਜਿਹੜਾ ਨਵਾਂ ਸਟਾਰਟਅਪ ਸ਼ੁਰੂ ਕਰਨ ਦੇ ਲਈ, ਤਾਂ ਕਿ ਜਿਹੜੀਆਂ ਪ੍ਰੋਬਲਮਸ ਇਹਨਾਂ ਨੇ ਫੇਸ ਕੀਤੀਆਂ ਉਹ ਨਵਿਆਂ ਨੂੰ ਫੇਸ ਨਾ ਕੀਤੀਆਂ ਜਾ ਸਕਣ। ਤੇ ਇਸ ਤਰ੍ਹਾਂ ਦਾ ਜਿਹੜਾ ਕੰਮਕਾਰ ਆ ਪਿੰਡਾਂ ਤੋਂ ਜਿਹੜਾ ਚੱਲ ਰਿਹਾ mansa ਜ਼ਿਲ੍ਹੇ ਦੇ ਪਿੰਡ ਬੀਰੇਕੇ ਤੋਂ, ਤਾਂ ਹੋਰ ਵੀ ਜਿਹੜੇ ਕਿਸਾਨ ਇਸ ਤਰ੍ਹਾਂ ਦਾ ਉਪਰਾਲਾ ਕਰ ਸਕਦੇ ਨੇ। ਧੰਨਵਾਦ।